ਪਏ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਇਹ ਤੇ ਸੈਲਫ ਕੌਨਫੀਡੈਂਸ ਚੈੱਕ ਕਰੋ ਨਾ ਮੇਰੇ ਬਾਬੇ ਦਾ। ਦੁਨੀਆ ਕਹਿੰਦੀ ਬਚ, ਬਾਬਾ ਕਹਿੰਦਾ ਨਹੀਂ, ਮੈਂ ਤੇ ਉੱਥੇ ਹੀ ਜਾਵਾਂਗਾ। ਉਹ ਕਹਿੰਦੇ, ਬਾਬਾ ਤੈਨੂੰ ਠੱਗ ਲੈਣਾ। ਬਾਬਾ ਕਹਿੰਦਾ, ਹੋ ਸਕਦਾ ਅੱਜ ਮੇਰੇ ਕੋਲ ਇਹ ਠੱਗਿਆ ਜਾਵੇ। ਬੋਲੋ ਭਾਈ। ਉਹ ਕਹਿੰਦੇ, ਬਾਬਾ ਇਹਨੇ ਤੈਨੂੰ ਖਤਮ ਕਰ ਦੇਣਾ। ਬਾਬਾ ਕਹਿੰਦਾ, ਹੋ ਸਕਦਾ ਮੈਂ ਇਹਦੇ ਅੰਦਰ ਬੈਠਾ ਹੋਇਆ ਜਿਹੜਾ ਠੱਗ ਹੈ, ਹੋ ਸਕਦਾ ਮੈਂ ਠੱਗ ਹੀ ਖਤਮ ਕਰ ਦਿਆਂ। ਅੰਦਾਜ਼ਾ ਲਾ ਕੇ ਵੇਖਿਆ ਜੇ, ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਹਦੀ ਐਗਜ਼ੈਕਟ ਲੋਕੇਸ਼ਨ ਦੇ ਉੱਪਰ ਚਲੇ ਜਾਂਦੇ ਨੇ। ਗੱਲ ਸਮਝੋ ਥੋੜਾ ਜਿਹਾ। ਸਾਖੀ ਤੁਸੀਂ ਸੁਣੀ ਹੈ, ਮੈਂ ਸਾਖੀ ਵਾਲੇ ਪਾਸੇ ਨਹੀਂ ਤੁਰਨਾ, ਮੈਂ ਸਾਖੀ ਦਾ ਥੋੜਾ ਨਿਚੋੜ ਦੇਣ ਲੱਗਾ ਵਾਂ। ਅੰਦਾਜ਼ਾ ਲਾਓ, ਇਹਨੇ ਬਹੁਤ ਸੇਵਾ ਕੀਤੀ ਹੈ, ਬੜੀ ਸੋਹਣੀ ਸਰਾਂ ਬਣਾਈ ਹੋਈ ਹੈ, ਰਹਿਣ ਦਾ, ਨਹਾਉਣ ਧੋਣ ਦਾ ਬੜਾ ਸੋਹਣਾ ਪ੍ਰਬੰਧ ਕੀਤਾ ਹੋਇਆ ਹੈ। ਤੇ ਮਨ ਹੀ ਮਨ 'ਚ ਸੋਚਦਾ ਪਿਆ, ਕਹਿੰਦਾ ਇਹ ਜਿਹੜਾ ਬਾਬਾ ਤੇ ਬਾਬੇ ਦੇ ਨਾਲ ਹੈ ਨਾ, ਇਹਨਾਂ ਦੇ ਚਿਹਰੇ ਬੜੇ ਖਿੜੇ ਪਏ ਨੇ। ਚਿਹਰਿਆਂ ਦੀ ਰੌਣਕ ਦੱਸਦੀ ਹੈ ਵੀ ਮਾਲ ਮੱਤਾ ਚੰਗਾ ਹੋਵੇਗਾ ਇਹਨਾਂ ਕੋਲੇ। ਧਿਆਨ ਦਿਆ ਜੇ, ਚਿਹਰੇ ਦੀ ਰੌਣਕ ਦੱਸਦੀ ਪਈ ਹੈ ਵੀ ਇਹਨਾਂ ਕੋਲ ਸਮਾਨ ਚੰਗਾ ਹੋਵੇਗਾ। ਤੇ ਕਹਿੰਦਾ ਮੈਂ ਹੁਣ ਦੀਵੇ ਦੇ ਗੁੱਲ ਹੋਣ ਦਾ ਇੰਤਜ਼ਾਰ ਕਰਦਾ ਵਾਂ, ਕਦੋਂ ਇਹ ਦੀਵਾ ਗੁੱਲ ਹੋਵੇ, ਕਦੋਂ ਇਹ ਦੀਵਾ ਬੁਝੇ ਤੇ ਮੈਂ ਇਹਨਾਂ ਦੀ ਜ਼ਿੰਦਗੀ ਦੇ ਦੀਵੇ ਬੁਝਾ ਦਿਆਂ। ਹੁਣ ਇਹ ਬਾਹਰ ਖੜਾ ਇੰਤਜ਼ਾਰ ਕਰਦਾ ਹੈ। ਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਸਾਰੀ ਸਥਿਤੀ ਤੇ ਸਾਰੇ ਮਾਹੌਲ ਦਾ ਪਤਾ ਹੈ ਵੀ ਇਹ ਇੱਕ ਠੱਗ ਬੰਦਾ ਹੈ ਕਿ ਧਰਮ ਦੀ ਆੜ ਦੇ ਅੰਦਰ ਲੋਕਾਂ ਨੂੰ ਫਸਾ ਲੈਂਦਾ ਹੈ। ਗੁੱਸਾ ਨਾ ਕਰਿਆ ਜੇ, ਕੌੜੀ ਗੱਲ ਲੱਗਾ ਮੈਂ ਕਹਿਣ। ਅੱਜ ਵੀ ਧਰਮ ਦੀ ਆੜ ਦੇ ਅੰਦਰ, ਸਾਰਿਆਂ ਤੇ ਉਂਗਲ ਨਹੀਂ ਚੁੱਕਦਾ, ਚੰਗਿਆਂ ਨੂੰ ਚੰਗੇ ਕਵਾਂਗਾ, ਪਰ ਧਰਮ ਦੀ ਆੜ ਦੇ ਅੰਦਰ ਬੀਬੀਆਂ ਦਾ ਸਰੀਰਕ ਸ਼ੋਸ਼ਣ ਤੇ ਬੰਦਿਆਂ ਦਾ ਆਰਥਿਕ ਸ਼ੋਸ਼ਣ ਅੱਜ ਦੁਨੀਆ ਦੇ ਵਿੱਚ ਹੋ ਰਿਹਾ। ਗੱਲ ਕੌੜੀ ਲੱਗੇ, ਪਰ ਹੈ ਸੱਚ। ਔਰ ਕਰਦੇ ਕੌਣ ਲੋਕ ਪਏ ਨੇ? ਜਿਹੜੇ ਧਰਮ ਦਾ ਬੁਰਕਾ ਪਾ ਕੇ, ਅਸਲ ਵਿੱਚ ਉਹ ਧਰਮੀ ਨਹੀਂ ਹੈ, ਉਹ ਧਰਮ ਦੀ ਆੜ ਦੇ ਵਿੱਚ ਇਹ ਕੰਮ ਕਰਦੇ ਪਏ ਨੇ। ਅੱਜ ਮੇਰੇ ਬਾਬੇ ਨੂੰ ਸਾਰੀ ਸਥਿਤੀ ਦਾ ਪਤਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੱਲ ਇਹ ਨਹੀਂ ਹੈ ਵੀ ਇਹਦੇ ਤੋਂ ਬਚ ਕੇ ਜਾਣਾ, ਗੱਲ ਇਹ ਹੈ ਵੀ ਇਹਦਾ ਭਲਾ ਕਰਕੇ ਜਾਣਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਧੀ ਰਾਤ ਦਾ ਵੇਲਾ ਹੈ, ਸੁਣੋ ਭਾਈ, ਅੱਧੀ ਰਾਤ ਦਾ ਵੇਲਾ, ਇਹ ਇੰਤਜ਼ਾਰ ਕਰਦਾ ਪਿਆ ਬਾਬਾ ਸੌਵੇਂ ਤੇ ਮੈਂ ਖਤਮ ਕਰ ਦਿਆਂ। ਰਾਤ ਵੇਲੇ ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਕਹਿਣ ਲੱਗੇ, ਮਰਦਾਨੇ, ਰਬਾਬ ਛੇੜ। ਮਰਦਾਨਾ ਜੀ ਨੇ ਰਬਾਬ ਛੇੜੀ ਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸ਼ਬਦ ਗਾਇਆ, ਉਜਲ ਕੈਹਾਂ ਚਿਲਕਣਾ, ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ 100 ਧੋਵਾਂ ਤਿਸ। ਨਾਲ ਹੀ ਬਚਨ ਕਹਿ ਦਿੱਤਾ, ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ, ਤਿੱਥੇ ਖੜੇ ਦਿਸਨ। ਇਹਨੂੰ ਸਮਝ ਪਈ, ਕਹਿੰਦਾ ਵੀ ਗੱਲ ਤੇ ਮੇਰੇ ਤੇ ਲੱਗਦੀ ਪਈ ਹੈ। ਧਿਆਨ ਦਿਆ ਜੀ।
ਵੀ ਬਾਬੇ ਨੂੰ ਮੇਰੇ ਪਖੰਡ ਦਾ ਪਤਾ ਲੱਗ ਗਿਆ ਵੀ ਮੈਂ ਪਖੰਡੀ ਆ? ਕੀ ਬਾਬੇ ਨੂੰ ਪਤਾ ਲੱਗ ਗਿਆ ਕਿ ਮੈਂ ਇੱਥੇ ਲੋਕਾਂ ਨੂੰ ਮਾਰ ਦੇਣਾ ਵਾ? ਇਹਦੇ ਅੰਦਰ ਸਵਾਲਾਂ ਦੀਆਂ ਝੜੀਆਂ ਲੱਗ ਗਈਆਂ ਅੰਦਰ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਸਵਾਲਾਂ ਦੀਆਂ ਝੜੀਆਂ ਅੰਦਰ ਲੱਗ ਜਾਂਦੀਆਂ ਨੇ। ਬਾਬੇ ਨੇ ਫੇਰ ਸ਼ਬਦ ਗਾਇਆ। ਬਾਬਾ ਕਹਿੰਦਾ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਤੁਸੀਂ ਵੇਖੋਗੇ ਨਾ, ਬਗਲੇ ਤੀਰਥਾਂ ਤੇ ਹੁੰਦੇ ਆ। ਬੋਲੋ, ਬਗਲੇ ਤੀਰਥਾਂ ਤੇ ਹੁੰਦੇ ਆ। ਤੇ ਕਈ ਵਾਰੀ ਤੁਸੀਂ ਕਿਸੇ ਬਗਲੇ ਵੱਲ ਵੇਖਿਆ ਜੇ, ਅੱਖਾਂ ਬੰਦ ਕਰ ਲੈਂਦਾ ਬਗਲਾ, ਵੇਖਿਆ? ਉਹ ਬੋਲੋ ਭਾਈ, ਅੱਖਾਂ ਬੰਦ ਕਰ ਲੈਂਦਾ, ਇੱਕ ਲੱਤ ਦੇ ਭਾਰ ਹੋ ਜਾਂਦਾ। ਵੇਖਣ ਵਾਲੇ ਨੂੰ ਲੱਗਦਾ ਵੀ ਇਹਦੇ ਵਰਗਾ ਤੇ ਤਪਸਵੀ ਕੋਈ ਨਹੀਂ। ਇੱਕ ਲੱਤ ਦੇ ਭਾਰ ਹੋ ਗਿਆ, ਅੱਖਾਂ ਇਹਨੇ ਬੰਦ ਕਰ ਲਈਆਂ, ਚਿੱਟਾ ਇਹਦਾ ਰੰਗ ਹੈ। ਪਰ ਚੇਤੇ ਰੱਖਿਆ ਜੇ, ਉਹ ਪਾਣੀ ਦੇ ਅੰਦਰ ਜਿਹੜਾ ਕੰਪਨ ਹੋ ਰਿਹਾ ਨਾ, ਉਹਦੀ ਜਿਹੜੀ ਲੱਤ ਹੈ ਉਸ ਵਾਈਬ੍ਰੇਸ਼ਨ ਨੂੰ ਮਹਿਸੂਸ ਕਰਦੀ ਹੈ, ਉਹਨੂੰ ਪਤਾ ਲੱਗ ਜਾਂਦਾ ਵੀ ਸ਼ਿਕਾਰ ਨੇੜੇ ਤੇੜੇ ਆ ਗਿਆ। ਉਹ ਦਿਮਾਗ ਨੂੰ ਇੰਡੀਕੇਸ਼ਨ ਦਿੰਦੀ ਹੈ, ਦਿਮਾਗ ਹਰਕਤ ਵਿੱਚ ਆਉਂਦਾ ਹੈ ਤੇ ਇਹ ਆਪਣੇ ਸ਼ਿਕਾਰ ਨੂੰ ਉਸੇ ਵੇਲੇ ਕਾਬੂ ਕਰ ਲੈਂਦਾ ਹੈ। ਤੇ ਮੇਰੇ ਬਾਬੇ ਨੇ ਉੱਥੇ ਇਹ ਗਾਇਆ ਕਿ ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਪਾਤਸ਼ਾਹ ਕਹਿਣ ਲੱਗੇ, ਬਗਲੇ ਬੜੇ ਨੇ ਤੀਰਥਾਂ ਦੇ ਉੱਤੇ, ਪਰ ਭਲਾ ਕਰਨ ਵਾਸਤੇ ਨਹੀਂ, ਉਹ ਤੇ ਮੱਛੀਆਂ ਨੂੰ ਖਾਣ ਵਾਸਤੇ ਬੈਠੇ ਨੇ। ਇਹਨੂੰ ਲੱਗ ਗਿਆ ਪਤਾ, ਕਹਿੰਦਾ ਗੱਲ ਤੇ ਮੇਰੀ ਚੱਲ ਦਿੱਤੀ। ਅੰਦਰ ਸਵਾਲਾਂ ਦੀਆਂ ਝੜੀਆਂ ਲੱਗ ਗਈਆਂ। ਫਿਰ ਅੰਦਰ ਨੇ ਇੱਕ ਜਵਾਬ ਦਿੱਤਾ, ਮਨਾ ਜੇ ਬਾਬੇ ਨੂੰ ਤੇਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਨਾ, ਤੇ ਬਾਬੇ ਕੋਲ ਤੇਰਾ ਹੱਲ ਵੀ ਕੋਈ ਹੋਵੇਗਾ। ਅੱਜ ਪੈਰੀਂ ਪੈ ਜਾ, ਆਪਣੀਆਂ ਭੁੱਲਾਂ ਬਖਸ਼ਾ ਲਾ। ਇਹਨੇ ਦਰਵਾਜ਼ਾ ਖੋਲ੍ਹਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਕਹਿੰਦਾ, ਬਾਬਾ ਜੇ ਤੈਨੂੰ ਮੇਰੀਆਂ ਭੈੜੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਨਾ, ਤੇ ਫਿਰ ਤੇਰੇ ਕੋਲ ਹੱਲ ਵੀ ਜ਼ਰੂਰ ਹੋਵੇਗਾ, ਅੱਜ ਹੱਲ ਵੀ ਕੱਢ ਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਮੈਂ ਬੇਨਤੀ ਕਰਾਂ, ਮੇਰਾ ਗੁਰੂ ਨਾਨਕ ਕੀ ਹੈ? ਗੁਰੂ ਨਾਨਕ ਨੂੰ ਮਿਲਣ ਤੋਂ ਪਹਿਲਾਂ ਬੰਦਾ ਠੱਗ ਹੈ। ਸੱਜਣ ਠੱਗ ਕਹਿੰਦੇ ਆ ਨਾ, ਗੁਰੂ ਨਾਨਕ ਨੂੰ ਮਿਲਣ ਤੋਂ ਪਹਿਲਾਂ ਇਹ ਠੱਗ ਹੈ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਹਦੇ ਨਾਲ ਮਿਲਾਪ ਕਰਦੇ ਨੇ, ਇਹਦੀ ਕਾਉਂਸਲਿੰਗ ਕਰਦੇ ਨੇ, ਇਹ ਠੱਗੀ ਛੱਡ ਦਿੰਦਾ। ਅੰਦਾਜ਼ਾ ਲਾ ਕੇ ਵੇਖਿਆ ਜੇ ਮੇਰੇ ਗੁਰੂ ਨਾਨਕ ਦੀ ਕਾਉਂਸਲਿੰਗ ਪਾਵਰ ਕੈਸੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਇੱਕ ਠੱਗ ਬੰਦਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਕਾਉਂਸਲਿੰਗ ਕਰਦੇ ਨੇ ਤੇ ਇਹ ਠੱਗੀ ਛੱਡ ਦਿੰਦਾ। ਅੰਦਾਜ਼ਾ ਲਾ ਕੇ ਵੇਖੋ ਵੀ ਕਿੱਡੀ ਵੱਡੀ ਕਿਰਪਾ ਬਾਬੇ ਤੇ। ਇਹ ਹੱਥ ਜੋੜ ਕੇ ਕਹਿੰਦਾ, ਬਾਬਾ ਹੁਣ ਮੈਨੂੰ ਇੱਕ ਗੱਲ ਦੱਸੋ, ਮੈਨੂੰ ਕੀ ਛੱਡਣਾ ਪੈਣਾ? ਡੇਰਾ ਛੱਡ ਦਿਆਂ? ਪਾਤਸ਼ਾਹ ਕਹਿੰਦੇ ਨਾ। ਕਹਿੰਦਾ ਇਹ ਜਿਹੜੇ ਮੈਂ ਬਾਣਾ ਪਾਇਆ ਧਰਮ ਦਾ, ਇਹ ਛੱਡ ਦਿਆਂ? ਪਾਤਸ਼ਾਹ ਕਹਿੰਦੇ ਨਾ। ਜਿਹੜਾ ਨਾਮ ਮੈਂ ਸੱਜਣ ਰੱਖਿਆ, ਇਹ ਨਾਮ ਮੈਂ ਬਦਲ ਦਿਆਂ, ਛੱਡ ਦਿਆਂ? ਪਾਤਸ਼ਾਹ ਕਹਿੰਦੇ ਨਾ। ਕਹਿੰਦਾ ਫਿਰ ਮੈਂ ਕੀ ਛੱਡਾਂ? ਪਾਤਸ਼ਾਹ ਕਹਿਣ ਲੱਗੇ ਜਿਹੜਾ ਤੇਰਾ ਅੰਦਰ ਇੱਕ ਠੱਗ ਬੈਠਾ ਹੋਇਆ ਨਾ, ਆਖੋ ਸਤਨਾਮ ਸ੍ਰੀ, ਇਹ ਛੱਡ ਦੇ। ਮੇਰੇ ਗੁਰੂ ਨਾਨਕ ਨੇ ਕੱਪੜਾ ਬਦਲਣ ਨੂੰ ਨਹੀਂ ਕਿਹਾ, ਜਗ੍ਹਾ ਬਦਲਣ ਨੂੰ ਨਹੀਂ ਕਿਹਾ। ਬਾਬਾ ਕਹਿੰਦਾ ਆਪਣੀਆਂ ਕਰਤੂਤਾਂ ਬਦਲ ਲਾ, ਜਗ੍ਹਾ ਉਹੀ ਚੱਲ ਜੇਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਗ੍ਹਾ ਵੀ ਉਹੀ ਚੱਲੇਗੀ, ਕੱਪੜਾ ਵੀ ਉਹ ਚੱਲੇਗਾ, ਨਾਂ ਵੀ ਉਹ ਚੱਲੇਗਾ, ਪਰ ਗੱਲ ਇਹ ਵੀ ਕਰਤੂਤ ਆਪਣੀ ਜਿਹੜੀ ਉਹ ਬਦਲ ਦੇ। ਤੇ ਕਾਹਨ ਸਿੰਘ ਨਾਭਾ ਮਹਾਨ ਕੋਸ਼ ਗ੍ਰੰਥ ਵਿੱਚ ਲਿਖਦੇ ਨੇ, ਕਹਿੰਦੇ ਇਹ ਸੱਜਣ ਠੱਗ ਤੋਂ ਬਣ ਗਿਆ ਪ੍ਰਚਾਰਕ, ਤੇ ਕਹਿੰਦੇ ਗੁਰੂ ਨਾਨਕ ਦੇ ਘਰ ਦਾ ਪਹਿਲਾ ਪ੍ਰਚਾਰਕ ਸਦਾਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਕੋਈ ਕਹਿੰਦਾ ਭਾਈ ਸੱਜਣ ਦੀ? ਨਹੀਂ ਕਹਿੰਦੇ। ਸੱਜਣ ਠੱਗ ਕਹਿ ਲਓ, ਸਾਰਿਆਂ ਨੂੰ ਪਤਾ ਲੱਗ ਜਾਂਦਾ। ਇਹਦਾ ਅਰਥ ਕੀ ਹੋ ਗਿਆ? ਇਹਦਾ ਅਰਥ ਹੋ ਗਿਆ ਵੀ ਅਸੀਂ ਇਹਦਾ ਪਹਿਲਾ ਜੀਵਨ ਜਾਣਨਾ ਚਾਹੁੰਦੇ ਹਾਂ, ਇਹਦਾ ਬਾਅਦ ਵਾਲਾ ਜੀਵਨ ਜਾਣਨਾ ਨਹੀਂ ਚਾਹੁੰਦੇ, ਜਿਹਦੇ ਵਿੱਚ ਜ਼ਿੰਦਗੀ ਤਬਦੀਲ ਹੋ ਗਈ ਤੇ ਇਹ ਲੋਕਾਂ ਦਾ ਭਲਾ ਕਰਨ ਲੱਗ ਪਿਆ। ਇਹਦਾ ਕਾਰਨ ਅੰਦਾਜ਼ਾ ਲਾਇਆ। ਗੁਰੂ ਨਾਨਕ ਨੂੰ ਮਿਲਿਆ, ਠੱਗੀ ਛੱਡ ਦਿੱਤੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੱਕ ਦਿਨ ਮਿਲੇ, ਇਹਦੀ ਜ਼ਿੰਦਗੀ ਬਦਲ ਗਈ। ਅਸੀਂ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾਂਦੇ ਹਾਂ, ਹੇ ਮੇਰੇ ਬਾਬਾ ਕਿਰਪਾ ਕਰਿਆ ਜੇ, ਕਿਤੇ ਅਸੀਂ ਵੀ ਠੱਗੀਆਂ ਛੱਡ ਦਈਏ, ਚੋਰੀਆਂ ਛੱਡ ਦਈਏ, ਮਾੜਾ ਤੱਕਣਾ ਛੱਡ ਦਈਏ, ਨਿੰਦਿਆ ਛੱਡ ਦਈਏ, ਚੁਗਲੀ ਛੱਡ ਦਈਏ, ਲੱਤਾਂ ਖਿੱਚਣੀਆਂ ਲੋਕਾਂ ਦੀਆਂ ਛੱਡ ਦਈਏ। ਪਾਤਸ਼ਾਹ ਇਹ ਅਰਦਾਸ ਹੈ ਤੇਰੇ ਚਰਨਾਂ ਦੇ ਅੰਦਰ, ਇਹ ਚੀਜ਼ਾਂ ਮੇਰੀਆਂ ਵੀ ਛੁੱਟ ਜਾਣ। ਅੰਦਾਜ਼ਾ ਲਾਓ ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਕੈਸਾ ਸਿਸਟਮ ਹੈ। ਮਿਲਾਪ ਤੋਂ ਪਹਿਲਾਂ ਬੰਦਾ ਠੱਗ ਤੇ ਗੁਰੂ ਨਾਨਕ ਨੂੰ ਮਿਲਣ ਤੋਂ ਬਾਅਦ ਉਹ ਪ੍ਰਚਾਰਕ ਬਣ ਗਿਆ। ਅਸਲ ਦੇ ਵਿੱਚ ਇਹਦੇ ਦੋ ਕਾਰਨ ਨੇ। ਬਾਬਾ ਮੇਰਾ ਉਹਨੂੰ ਬਦਲਣਾ ਚਾਹੁੰਦਾ ਹੈ ਕਿ ਇਹਨੂੰ ਬਦਲ ਦਿਆਂ, ਤੇ ਜਿਹੜਾ ਅਗਲੇ ਪਾਸੇ ਆਇਆ ਉਹ ਪੂਰਾ ਡੈਡੀਕੇਟ ਹੋ ਕੇ ਕਹਿੰਦਾ ਬਾਬਾ ਮੈਂ ਤੈਨੂੰ ਸਮਰਪਿਤ ਹੋ ਗਿਆ ਮੈਂ, ਹੁਣ ਮੈਨੂੰ ਬਦਲ ਦੇ। ਜਿੱਦਣ ਤੁਸੀਂ ਆਪਣੇ ਗੁਰੂ ਨੂੰ ਡੈਡੀਕੇਟ ਹੋ ਕੇ ਕਿਹਾ ਨਾ ਵੀ ਸੱਚੇ ਪਾਤਸ਼ਾਹ ਕਰੋ ਕਿਰਪਾ, ਆ ਮੇਰੇ ਪੁੱਠੇ ਜਿਹੜੇ ਮੁਕੱਦਰ ਨੇ ਸਿੱਧੇ ਕਰ ਦਿਓ, ਤੇ ਦਾਤਾ ਕਿਰਪਾ ਕਰ ਦੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਅੰਦਾਜ਼ਾ ਜਿਹਾ ਲਾਇਆ ਜੀ, ਮੈਂ ਨਾ ਭੂਮੀ ਵਾਲੀ ਸਾਖੀ ਸੁਣਾਉਣੀ ਹੈ, ਮੈਂ ਤਾਂ ਸਿਰਫ ਇੱਕ ਇੱਕ ਸੁਣਾਉਣੀ ਹੈ।